ਹਾਂਜੀ ਦੋਸਤੋ, ਸੰਨ ਨੱਬੇ ਵਿੱਚ ਪਿੰਡਾਂ ਵਾਲੇ ਬੱਚੇ ਜਿਹੜੇ ਤੱਪੜਾਂ ਵਾਲੇ ਸਕੂਲਾਂ 'ਚ ਪੜ੍ਹੇ ਹੋਏ ਨੇ, ਭਾਵ ਪ੍ਰਾਇਮਰੀ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਨੇਗੇ, ਉਹਨਾਂ ਨੇ ਪੰਜਾਬੀ ਦਾ ਇੱਕ ਲੈਸਨ ਪੜ੍ਹਿਆ ਹੁੰਦਾ ਛੋਟੇ ਹੁੰਦੇ ਪਾਠ ਛਪਾਰ ਦਾ ਮੇਲਾ। ਲਓ ਜੀ, ਅੱਜ ਆਪਾਂ ਤੁਹਾਨੂੰ ਉਸੇ ਮੇਲੇ ਦੇ ਦਰਸ਼ਨ ਕਰਾ ਰਹੇ ਹਾਂਗੇ, ਛਪਾਰ ਦੇ ਮੇਲੇ ਤੇ। ਇਹ ਮੇਲਾ ਇੱਥੋਂ ਜਿੱਥੋਂ ਮੱਥਾ ਟੇਕਣ ਲਈ ਲੋਕ ਲਾਈਨਾਂ 'ਚ ਲੱਗਦੇ ਨੇ, ਅੰਦਰ ਜਾ ਕੇ ਇੱਥੇ ਮੱਥਾ ਟੇਕਦਾ ਗਾ ਤੇ ਅੰਦਰ ਵੀ ਤੁਹਾਨੂੰ ਆਪਾਂ ਦਿਖਾਉਣੇ ਆਗੇ। ਇਹ ਜਿਹੜਾ ਮੇਲਾ ਗਾ, ਇਹ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਛਪਾਰ ਨੇੜੇ ਅਹਿਮਦਗੜ੍ਹ ਮੰਡੀ ਉੱਥੇ ਲੱਗਦਾ ਗਾ। ਬਾਕੀ ਤੁਹਾਨੂੰ ਆਪਾਂ ਅੱਗੋਂ ਦਿਖਾਉਣੇ ਆਗੇ, ਤੁਸੀਂ ਜੁੜੇ ਰਹੋ ਚੈਨਲ single journey mission ਨਾਲ। ਦੇਖੋ ਦੋਸਤੋ, ਅੰਦਰ ਜਾਣ ਲਈ ਭੀੜ ਕਿੰਨੀ ਲੱਗੀ ਹੋਈ ਹੈਗੀ। ਗਰਮੀ ਬਹੁਤ ਪੈ ਰਹੀ ਆ, ਫਿਰ ਵੀ ਲੋਕ ਬਹੁਤ ਤਾਦਾਦ 'ਚ ਆਏ ਨੇਗੇ ਇੱਥੇ ਮੱਥਾ ਟੇਕਣ ਲਈ। ਅੰਦਰ ਜਾਣ ਲਈ ਥੋੜ੍ਹਾ ਟਾਈਮ ਆਪਾਂ ਨੂੰ ਲੱਗਣਾ ਗਾ। ਚਲੋ ਫਿਰ ਵੀ ਦੇਖਦੇ ਆਂਗੇ, ਅੱਗੇ ਜਾ ਕੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਅੰਦਰੋਂ। ਲਓ ਜੀ ਦੋਸਤੋ, ਆਹ ਲਾਈਨਾਂ 'ਚ ਲਗਭਗ ਅੱਧਾ ਪੌਣਾ ਘੰਟਾ ਲੱਗ ਜਾਂਦਾ ਗਾ। ਅੱਧਾ ਪੌਣਾ ਘੰਟਾ ਲੱਗਣ ਤੋਂ ਬਾਅਦ ਫਿਰ ਆਪਾਂ ਐਂਟਰ ਹੁੰਨੇ ਆਗੇ। ਇੱਥੇ ਹੁਣ ਮਿੱਟੀ ਟੇਕਣ ਲਈ ਅੱਗੇ ਜਾਣਾ ਪਊਗਾ ਆਪਾਂ ਨੂੰ। ਅੱਗੇ ਵੀ ਦਿਖਾਉਣੇ ਆ ਵੀ ਕੀ ਨਜ਼ਾਰਾ ਹੈਗਾ, ਤੁਸੀਂ ਜੁੜੇ ਰਹੋ ਚੈਨਲ ਨਾਲ। ਲਓ ਜੀ ਦੋਸਤੋ, ਇੱਥੇ ਮਿੱਟੀ ਕੱਢੀ ਜਾਂਦੀ ਆ ਮੱਥਾ ਟੇਕਣ ਤੋਂ ਪਹਿਲਾਂ।
ਬਹੁਤ ਹੋ ਗਿਆ ਬਾਬਾ।
ਸਾਹਮਣੇ ਮੱਥਾ ਟੇਕਦਾ, ਹੁਣ ਆਪਾਂ ਮੱਥਾ ਟੇਕਣ ਜਾਵਾਂਗੇ ਅੰਦਰ। ਲਓ ਜੀ ਦੋਸਤੋ, ਇੱਕ ਸਟੈਪ ਆਪਾਂ ਹੋਰ ਅੱਗੇ ਆ ਗਏ। ਹੁਣ ਸ਼ਾਇਦ ਇਸ ਤੋਂ ਬਾਅਦ ਮੱਥਾ ਟੇਕਣ ਦੀ ਹੀ ਵਾਰੀ ਹੋਵੇ। ਆਪਾਂ ਦੇਖਦੇ ਹਾਂ ਅੱਗੇ ਜਾ ਕੇ ਜੇ ਮੋਬਾਈਲ ਅਲਾਓ ਹੋਇਆ। ਆ ਲਓ ਦੋਸਤੋ, ਹੋਰ ਆਪਾਂ ਥੋੜ੍ਹਾ ਜਿਹਾ ਅੱਗੇ ਅੰਦਰ ਆ ਗਏ ਤੇ ਇਹ ਸਾਹਮਣੇ ਵੈਸੇ ਦਿਖਾ ਦਿੰਦਾ ਹੈਗਾ, ਅੰਦਰ ਜਾ ਕੇ ਮੱਥਾ ਟੇਕਦਾ ਐਂਡ ਤੇ। ਹੁਣ ਆਪਾਂ ਜਮਾਂ ਐਂਡ ਵਾਲੇ ਪੜਾਅ ਤੇ ਪਹੁੰਚ ਚੁੱਕੇ ਆਂਗੇ, ਬਟ ਅੱਜ ਐਤਵਾਰ ਹੋਣ ਕਰਕੇ ਭੀੜ ਬਹੁਤ ਨਜਾਇਜ਼ ਹੈਗੀ, ਬੜੀ ਮੁਸ਼ਕਿਲ ਨਾਲ ਇੱਥੇ ਤੱਕ ਪਹੁੰਚ ਹੋ ਰਹੀ ਹੈਗੀ। ਬਾਕੀ ਅੰਦਰੋਂ ਆਪਾਂ ਦੇਖਦੇ ਹਾਂ ਜਿੱਥੇ ਮੱਥਾ ਟੇਕਦਾ, ਵੀਡੀਓ ਬਣਦੀ ਹੈ ਜਾਂ ਨਹੀਂ ਬਣਦੀ। ਲਓ ਜੀ ਦੋਸਤੋ, ਆਪਾਂ ਜਮਾਂ ਹੁਣ ਐਂਡ ਤੇ ਪਹੁੰਚ ਤਾਂ ਚੁੱਕੇ ਆਂਗੇ, ਪਰ ਇੱਥੇ ਮੱਥਾ ਬੜੀ ਮੁਸ਼ਕਿਲ ਨਾਲ ਹੀ ਟਿਕੂਗਾ। ਕਿਉਂਕਿ ਲਓ ਦੋਸਤੋ, ਇੱਥੇ ਟਿਕਦਾ ਮੱਥਾ। ਹਾਂਜੀ ਹਾਂਜੀ, ਚਲੋ ਚਲੋ। ਲਓ ਦੋਸਤੋ, ਇੱਥੇ ਟਿਕਦਾ ਮੱਥਾ, ਠੀਕ ਹੈ। ਚਲੋ ਹੁਣ ਆਪਾਂ ਬਾਹਰੇ ਜਾ ਰਹੇ ਆਂਗੇ। ਹਾਂਜੀ ਦੋਸਤੋ, ਇੱਥੋਂ ਬਾਹਰ ਨਿਕਲਦੇ ਹਾਂ ਮੱਥਾ ਟੇਕ ਕੇ, ਜਿੱਥੇ ਜਮਾਂ ਮੱਥਾ ਟੇਕਦਾ, ਉਸ ਤੋਂ ਬਾਅਦ ਇੱਥੋਂ ਬੜੀ ਮੁਸ਼ਕਿਲ ਨਾਲ ਬਾਹਰ ਨਿਕਲਿਆ ਜਾਂਦਾ ਹੈਗਾ। ਤੇ ਬਾਹਰ ਦਾ ਸਾਰਾ ਨਜ਼ਾਰਾ ਹੈਗਾ। ਬਹੁਤ ਐਤਵਾਰ ਹੋਣ ਕਰਕੇ ਬਹੁਤ ਬੇਹਿਸਾਬਾ ਇਕੱਠ ਹੈਗਾ ਇੱਥੇ, ਬੇਹਿਸਾਬਾ। ਚਾਰ ਪੰਜ ਚਾਰ ਪੰਜ ਦਿਨ ਚੱਲਣਾ ਹੁੰਦਾ, ਪਰ ਅੱਜ ਬੜੀ ਮੁਸ਼ਕਿਲ ਨਾਲ ਮੱਥਾ ਟੇਕਿਆ ਇੱਥੇ। ਉਹ ਤੁਹਾਨੂੰ ਬਾਹਰੋਂ ਬਾਬੇ ਦੀ ਜਗ੍ਹਾ ਜਿੱਥੇ ਮੱਥਾ ਟੇਕਦਾ, ਉਹ ਆਲਾ ਦੁਆਲਾ ਦਿਖਾ ਦੇਣਾ ਤੁਹਾਨੂੰ ਸਾਰਾ। ਬਹੁਤ ਹੀ ਖੂਬਸੂਰਤ ਨਜ਼ਾਰਾ ਹੈਗਾ।
ਆਪਾਂ ਉੱਥੇ ਜਿੱਥੋਂ ਮੱਥਾ ਟੇਕਣ ਲਈ ਆਪਾਂ ਲਾਈਨ 'ਚ ਲੱਗੇ ਸੀਗੇ, ਉੱਥੇ ਆਪਾਂ ਆ ਗਏ ਇੱਥੇ। ਆਹ ਦੇਖੋ, ਦੇਖੋ ਬਾਹਰੇ ਦੇਖੋ, ਤੁਹਾਨੂੰ ਇਕੱਠ ਦਿਖਾਉਣਾ ਗਾ ਕਿੰਨਾ। ਦੇਖੋ ਪਹਿਲਾਂ ਤਾਂ ਆਹ ਲਾਈਨਾਂ 'ਚ ਦੇਖੋ ਇਕੱਠ ਕਿੰਨਾ ਗਾ। ਦੇਖੋ ਧੁਰ ਤੱਕ ਇਕੱਠ ਪਿਆ ਗਾ, ਬਹੁਤ ਦੂਰ ਤੱਕ ਇਕੱਠ ਆ, ਬੜੀ ਮੁਸ਼ਕਲ ਨਾਲ ਇੱਥੇ ਤੱਕ ਪਹੁੰਚਿਆ ਜਾਂਦਾ ਗਾ। ਦੇਖੋ ਦੋਸਤੋ, ਇੱਥੇ ਮੱਥਾ ਟੇਕਣ ਤੋਂ ਬਾਅਦ ਇੱਕ ਇੱਥੇ ਵੀ ਮੱਥਾ ਟੇਕਦਾ ਗਾ, ਉਹ ਵੀ ਆਜੋ ਆਪਾਂ ਤੁਹਾਨੂੰ ਦਿਖਾਉਣੇ ਆਗੇ। ਲਓ ਜੀ, ਲਓ ਜੀ, ਇਹ ਆਪਾਂ ਤੁਹਾਨੂੰ ਫਰੰਟ ਸਾਈਡ ਤੋਂ ਦਿਖਾਉਣੇ ਆਗੇ। ਆਜੋ ਆਲਾ ਦੁਆਲਾ ਘੁੰਮ ਕੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਫਰੰਟ ਸਾਈਡ ਤੋਂ। ਇਹ ਦੇਖੋ, ਲਓ ਜੀ ਫਰੰਟ ਸਾਈਡ। ਚਲੋ ਦੋਸਤੋ, ਤੁਹਾਨੂੰ ਹੋਰ ਬਾਹਰ ਦੇ ਖੂਬਸੂਰਤ ਨਜ਼ਾਰੇ ਦਿਖਾਉਣੇ ਹੈਗੇ। ਇੱਥੇ ਲੋਕ ਚੌਂਕੀ ਭਰਦੇ ਨੇਗੇ। ਦੇਖੋ, ਜਿਨ੍ਹਾਂ 'ਚ ਸ਼ਰਧਾ ਹੁੰਦੀ ਆ ਚੌਂਕੀ ਭਰਨ ਦੀ, ਉਹ ਲੋਕ ਚੌਂਕੀ ਭਰਦੇ ਨੇਗੇ। ਆਹ ਦੇਖੋ, ਇਹ ਧੂਣਾ ਲੱਗਿਆ ਹੋਇਆ ਹੈਗਾ। ਦੇਖੋ ਲੋਕ ਚੌਂਕੀ ਭਰਦੇ ਨੇਗੇ ਸ਼ਰਧਾ ਮੁਤਾਬਕ। ਚਲੋ ਤੁਹਾਨੂੰ ਹੋਰ ਅੱਗੇ ਖੂਬਸੂਰਤ ਨਜ਼ਾਰੇ ਦਿਖਾਉਣੇ ਆ ਮੇਲੇ ਦੇ। ਦੋਸਤੋ, ਇੱਥੇ ਲੰਗਰ ਦੀ ਵਿਵਸਥਾ ਕੀਤੀ ਗਈ ਆ ਤੇ ਲੰਗਰ ਦੀ ਵਿਵਸਥਾ ਵੀ ਇੰਨੀ ਵਧੀਆ ਕੀਤੀ ਗਈ ਆ ਕਿ ਇੱਥੇ ਸਪੈਸ਼ਲ ਲਾਈਨ 'ਚ ਲੱਗਣਾ ਪੈਂਦਾ ਹੈਗਾ ਤੇ ਲਾਈਨ ਵੀ ਇੰਨੀ ਵੱਡੀ ਆ। ਤੁਹਾਨੂੰ ਅਜੋ ਆਪਾਂ ਲਾਈਨ ਦਿਖਾਉਣੇ ਆਗੇ। ਆਹ ਦੇਖੋ, ਇੱਥੋਂ ਲਾਈਨ ਸ਼ੁਰੂ ਹੁੰਦੀ ਆ ਇਹ, ਠੀਕ ਹੈ, ਇਹ ਚੱਲਦੀ ਹੈਗੀ ਲਾਈਨ ਦੇਖੋ, ਤੇ ਲਾਈਨ ਬਹੁਤ ਲੰਬੀ ਹੈਗੀ ਇਹ, ਤੁਹਾਨੂੰ ਦਿਖਾਉਣੇ ਆਗੇ। ਅੱਗੇ ਦੇਖੋ ਲਾਈਨ, ਇਹ ਦੇਖੋ, ਇਹ ਲਾਈਨ ਉਹ ਤੱਕ ਚੱਲ ਕੇ ਉਹ ਦੂਰ ਜਿੱਥੇ ਭਾਂਡੇ ਮਿਲਦੇ ਨੇ ਉੱਥੇ ਤੱਕ ਚੱਲਦੀ ਆ ਇਹ ਲਾਈਨ। ਬਹੁਤ ਲੰਬੀ ਲਾਈਨ ਹੈਗੀ। ਹਾਂਜੀ ਦੋਸਤੋ, ਮੱਥਾ ਟੇਕਣ ਤੋਂ ਬਾਅਦ ਫਿਰ ਵਾਪਸੀ ਇੱਧਰਲੇ ਗੇਟ ਰਾਹੀਂ ਹੈਗੀ। ਅੱਜ ਤੁਹਾਨੂੰ ਦਿਖਾ ਦਿੰਦੇ ਹੈਗੇ। ਆ ਫਿਰ ਦੇਖੋ, ਇੱਧਰ ਲੇਡੀਜ਼ ਜੈਂਟਸ ਲਈ ਮੱਥਾ ਅਲੱਗ-ਅਲੱਗ ਟੇਕਦਾ ਹੈਗਾ। ਲੇਡੀਜ਼ ਉਰਲੇ ਪਾਸੇ ਨੇ, ਜੈਂਟਸ ਪਰਲੇ ਪਾਸੇ ਨੇ। ਉਸ ਤੋਂ ਬਾਅਦ ਫਿਰ ਆਹ ਐਗਜ਼ਿਟ ਗੇਟ ਆ ਜਾਂਦਾ ਹੈਗਾ।
ਇਹ ਦੇਖੋ, ਇਹ ਐਗਜ਼ਿਟ ਗੇਟ ਹੈਗੀ, ਠੀਕ ਹੈ, ਤੇ ਇੱਥੇ ਰਾਤ ਨੂੰ ਤੁਸੀਂ ਠਹਿਰ ਵੀ ਸਕਦੇ ਹੋ ਜੇ ਰਾਤ ਕੱਟਣੀ ਹੋਵੇ। ਇਹ ਹਾਲ ਹੈ, ਸਰਾਂ ਆਪਾਂ ਕਹਿ ਦਈਏ। ਇੱਥੋਂ ਹੁਣ ਆਪਾਂ ਐਗਜ਼ਿਟ ਹੋਣ ਜਾ ਰਹੇ ਹਾਂਗੇ, ਜਿੱਥੋਂ ਆਪਾਂ ਐਂਟਰ ਕੀਤਾ ਸੀਗਾ। ਠੀਕ ਹੈ ਦੋਸਤੋ, ਹੁਣ ਕੋਈ ਬਾਹਰੋਂ ਜੇ ਕੋਈ ਰਹਿ ਗਈ ਲੋਕੇਸ਼ਨ, ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਉਸ ਤੋਂ ਬਾਅਦ ਫਿਰ ਆਪਣਾ ਛਪਾਰ ਦਾ ਮੇਲਾ, ਮੇਲੇ ਦੀ ਯਾਤਰਾ ਖਤਮ। ਲੋ ਜੀ ਦੋਸਤੋ, ਹੁਣ ਆਪਾਂ ਦੇਖਣ ਜਾ ਰਹੇ ਹਾਂ ਮੌਤ ਦਾ ਖੂਹ। ਠੀਕ ਹੈ, ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਅਕਸਰ ਤੁਸੀਂ ਫਿਲਮਾਂ 'ਚ ਦੇਖਿਆ ਹੋਣਾ, ਲਾਈਵ ਨਹੀਂ ਦੇਖਿਆ ਹੋਣਾ। ਚਲੋ ਤੁਹਾਨੂੰ ਲਾਈਵ ਦਿਖਾਉਣੇ ਆਂਗੇ। ਲੋ ਜੀ ਦੋਸਤੋ, ਸ਼ੁਰੂ ਹੋਣ ਜਾ ਰਿਹਾ ਮੌਤ ਦਾ ਖੂਹ। ਦੇਖੋ, ਉਹ ਗੱਬੂ ਓਏ।
ਦੇਖੋ ਦੋਸਤੋ, ਮੇਲਿਆਂ 'ਚ ਤੁਸੀਂ ਖੂਨਦਾਨ ਕੈਂਪ ਬਹੁਤ ਘੱਟ ਲੱਗਿਆ ਦੇਖਿਆ ਹੋਣਾ ਹੈਗਾ। ਦੇਖੋ ਤੇ ਖੂਨਦਾਨ ਕੈਂਪ ਲੱਗਿਆ ਹੋਇਆ ਹੈਗਾ, ਬਹੁਤ ਵਧੀਆ ਗੱਲ ਹੈਗੀ। ਕਹਿੰਦੇ ਹੁੰਦੇ ਨੇ ਵੀ ਖੂਨਦਾਨ ਮਹਾਦਾਨ ਤੁਹਾਡਾ ਇੱਕ ਰੱਖ ਲਓ। ਦੋਸਤੋ, ਗੰਨੇ ਵਾਲੀ ਮਸ਼ੀਨ ਜਿਹੜੀ ਕਿ ਇਸ ਤਰ੍ਹਾਂ ਦੀ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਤੁਸੀਂ ਦੇਖ ਲਓ। ਇਹ ਇਹ ਨਹੀਂ ਹੈਗਾ ਵੀ ਇੱਕ ਪਾਸੇ ਪਾਇਆ ਦੂਜੇ ਪਾਸੇ ਗੰਨਾ ਆਪਾਂ ਕੱਢ ਲੈਂਦੇ ਨੇ, ਉਹ ਮਸ਼ੀਨ ਨਹੀਂ ਹੈਗੀ। ਇਹ ਮਸ਼ੀਨ ਅਲੱਗ ਹੈਗੀ ਤੇ ਬਿਨਾਂ ਬਰਫ਼ ਤੋਂ ਹੈਗੀ। ਇਹਦੇ ਵਿੱਚੋਂ ਫੇਰ ਵੀ ਛੋਟਾ ਫਰਿੱਜ ਫਿੱਟ ਹੁੰਦਾ, ਉਹਦੇ ਨਾਲ ਹੀ ਇਹ ਠੰਡਾ ਹੋ ਜਾਂਦਾ ਹੈਗਾ ਰਸ। ਮੇਲੇ 'ਚ ਹੋਰ ਬਹੁਤ ਕੁਛ ਕੋਲਡ ਡਰਿੰਕ ਵਗੈਰਾ ਮਿਲਦੇ ਸੀਗੇ, ਉਹ ਨਹੀਂ ਪੀਤਾ, ਪਰ ਆਪਾਂ ਨੇ ਰਸ ਪੀਣਾ ਹੈਗਾ ਗੰਨੇ ਦਾ, ਉਹ ਵੀ ਇੱਕ ਸਰਦਾਰਨੀ ਜੀ ਦੇ ਹੱਥੋਂ। ਦੇਖੋ ਸਰਦਾਰਨੀ ਜੀ ਆਪਣੇ ਹੱਥ। ਲਓ ਜੀ ਦੋਸਤੋ, ਰਸਤੇ 'ਚ ਆਉਂਦੇ ਹੋਏ ਇੱਕ ਆਈਟਮ ਦੇਖ ਗਈ ਸੀ ਬੱਚੇ ਦੀ, ਸੋਚਿਆ ਵੀ ਤੁਹਾਨੂੰ ਦਿਖਾ ਦੇਵਾਂ। ਬਹੁਤ ਸੋਹਣੀ ਆਈਟਮ ਆ। ਬੱਚਾ ਦੇਖੋ ਕਿੰਨਾ ਰਿਸਕ ਹੈਗਾ, ਗੋਡਿਆਂ ਥੱਲੇ ਦੇਖੋ ਪਲੇਟ ਹੈਗੀ। ਲਓ ਸਿਰ ਉੱਪਰ ਦੇਖੋ ਗੜਬੀਆਂ ਜਿਹੀਆਂ ਰੱਖੀਆਂ ਹੋਈਆਂ ਨੇ। ਠੀਕ ਹੈ ਦੋਸਤੋ। ਲਓ ਜੀ, ਇੱਧਰ ਪਾਣੀ ਵਾਲੀਆਂ ਕਿਸ਼ਤੀਆਂ ਦੇਖ ਲਓ ਬੱਚਿਆਂ ਲਈ, ਬਹੁਤ ਸੋਹਣੀਆਂ ਲੱਗਦੀਆਂ ਨੇ, ਬਹੁਤ ਖੂਬਸੂਰਤ ਨੇਗੀਆਂ। ਮੇਲੇ ਦਾ ਸੁੰਦਰ ਨਜ਼ਾਰਾ। ਇੱਧਰ ਭੂਤ ਬੰਗਲਾ, ਕਾਹਨੂੰ ਰਹਿਣ ਦੋ, ਭੂਤਾਂ ਦੀ ਦੁਨੀਆ 'ਚ ਨਹੀਂ ਜਾਣਾ ਆਪਾਂ ਨੇ। ਇਹ ਸਾਹਮਣੇ ਚੰਡੋਲ ਆ ਗਈ। ਬਣੇ ਰਹੋ ਤੁਸੀਂ, ਮੇਲੇ ਦੇ ਖੂਬਸੂਰਤ ਨਜ਼ਾਰੇ ਤੁਹਾਨੂੰ ਦਿਖਾਉਣੇ ਆਪਾਂ ਅੱਜ। ਆਹ ਲਓ ਜੀ, ਇਹ ਕੈਮਲ ਦੀ ਸਵਾਰੀ ਕਿਸੇ ਨੇ ਕਰਨੀ ਹੋਵੇ, ਆਪਾਂ ਪੁੱਛੀਏ ਰੇਟ, ਕੀ ਰੇਟ ਹੈਗਾ ਕੈਮਲ ਦੀ ਸਵਾਰੀ ਲਈ। ਕੌਣ ਆਈ ਇੱਥੇ ਕੈਮਲ ਲਈ? भाई जी क्या रेट है इसका? पचास रुपए एक पर्सन का। ਓਕੇ। ਖੈਰ ਇਹ ਬੱਚਿਆਂ ਲਈ ਆ, ਮੇਰੇ ਤਾਂ ਕੋਈ ਬੱਚਾ ਹੈ ਨਹੀਂਗਾ। ਹੁਣ ਇਹ ਦੇਖੋ ਸਾਹਮਣੇ ਆਪਣਾ ਇੱਕ ਆ ਜਹਾਜ਼ ਨੇ ਛੋਟੇ ਛੋਟੇ, ਇਹ ਜਹਾਜ਼ ਦੇਖਦੇ ਆਂਗੇ। ਲੋ ਇਹ ਜਹਾਜ਼ ਆ ਗਏ ਇੰਗਲੈਂਡ, ਸਾਊਦੀ ਅਰਬ, ਦੇਖੋ ਕਿੱਥੇ ਆਣਾ। ਆ ਇੱਕ ਟ੍ਰੇਨ ਆ ਗਈ ਛੋਟੀ ਜੀ। ਇਹ ਟ੍ਰੇਨ ਚੱਲਦੀ ਕਿੱਥੋਂ ਕਿੱਧਰ ਨੂੰ ਹੋਊਗੀ ਪਰ। ਇਹ ਟ੍ਰੇਨ ਆ ਗਈ ਤੇ ਉਹ ਬੱਚਿਆਂ ਦੇ ਪਾਰਕ ਆ ਗਏ। ਤੇ ਇੱਕ ਉਹ ਮੱਛੀ ਆ ਸਾਹਮਣੇ, ਮੱਛੀ ਕਹਿੰਦੇ ਨੇ ਕੀ ਹੁੰਦੀ ਆ ਗਈ ਇਹ ਆਹ ਚੀਜ਼।
ਖੂਬਸੂਰਤ ਨਜ਼ਾਰਾ ਦੇਖੋ ਦੋਸਤੋ ਮੇਲਾ ਛਪਾਰ ਦਾ। ਅੱਗੇ ਆਪਾਂ ਕੁਝ ਹੋਰ ਤੁਹਾਨੂੰ ਦਿਖਾਉਣਾ ਆ, ਤੁਸੀਂ ਬਣੇ ਰਹੋ ਆਪਣੇ ਨਾਲ। ਦੋਸਤੋ, ਛਪਾਰ ਦੇ ਮੇਲੇ ਦੀ ਇੱਕ ਫੇਮਸ ਡਿਸ਼ ਤੁਹਾਨੂੰ ਦਿਖਾਉਣਾ ਹੈਗਾ। ਇਹ ਚੀਜ਼ ਆ, ਆਮ ਪਿੰਡਾਂ 'ਚ ਇਹਨੂੰ ਪਾਥੀ ਕਹਿੰਦੇ ਨੇ। ਇਹਦਾ ਕੀ ਨਾਮ ਹੁੰਦਾ ਜੀ? ਹੈ ਜੀ, ਖਜਲਾ ਜੀ। ਖਜਲਾ, ਇਹਨੂੰ ਵੀ ਖਜਲਾ ਹੀ ਕਹਿੰਦੇ ਨੇ ਜੀ, ਆ ਲਾਲ ਨੂੰ। ਓਕੇ, ਆ ਰੰਗ ਬਰੰਗੀ ਮਿਠਾਈ, ਇਹ ਵਰਡ ਪਹਿਲੀ ਵਾਰ ਸੁਣਿਆ ਖਜਲਾ। ਪਿੰਡਾਂ 'ਚ ਲੋਕ ਇਹਨੂੰ ਅਕਸਰ ਪਾਥੀ ਹੀ ਕਹਿੰਦੇ ਹੁੰਦੇ ਨੇ, ਜਿਹੜੀ ਛਪਾਰ ਦੇ ਮੇਲੇ ਤੋਂ ਪਾਥੀ ਮਿਲਦੀ ਹੋਵੇ। ਦੋਸਤੋ, ਜਦੋਂ ਆਪਾਂ ਬਾਬੇ ਦੇ ਡੇਰੇ ਤੇ ਮੱਥਾ ਟੇਕ ਦਿੰਨੇ ਆ ਕਿ ਮਿੱਟੀ ਕੱਢਣ ਤੋਂ ਬਾਅਦ, ਤੇ ਰਸਤੇ ਵਿੱਚ ਬਾਬੇ ਦੇ ਡੇਰੇ ਤੇ, ਬਾਬੇ ਦੀ ਦਰਗਾਹ ਤੇ ਮੱਥਾ ਟੇਕਦਾ ਹੈਗਾ। ਇੱਥੇ ਵੀ ਅੱਜ ਤੁਹਾਨੂੰ ਦਰਸ਼ਨ ਕਰਾ ਦਿੰਨੇ ਆਗੇ, ਅੰਦਰ ਲੈ ਕੇ ਚੱਲਦੇ ਹਾਂ। ਆਜੋ ਆਪਾਂ ਤੁਹਾਨੂੰ। ਇੱਥੇ ਮੌਸਮ ਇਸ ਵਕਤ ਠੰਡਾ ਹੋ ਚੁੱਕਿਆ ਹੈਗਾ ਤੇ ਆਲੇ ਦੁਆਲੇ ਖੇਤ ਨੇਗੇ, ਦਰਖਤ ਲੱਗੇ ਵੇ, ਹਵਾ ਚੱਲ ਰਹੀ ਆ ਠੰਡੀ ਠੰਡੀ, ਬਹੁਤ ਦਿਲ ਲੱਗ ਰਿਹਾ ਇੱਥੇ। ਲਓ ਜੀ, ਇਹ ਸਾਹਮਣੇ ਮੱਥਾ ਟੇਕਦਾ ਹੈਗਾ। ਦੇਖੋ ਜੀ, ਇੱਥੇ ਸਾਹਮਣੇ ਮੱਥਾ ਟੇਕਦਾ ਹੈਗਾ ਜੀ। ਲਓ ਦੋਸਤੋ, ਇੱਥੇ ਹੁਣ ਆਪਣੀ ਛਪਾਰ ਦੇ ਮੇਲੇ ਦੇ ਜੋ ਯਾਤਰਾ ਸੀ ਉਹ ਖਤਮ ਹੋ ਗਈ। ਠੀਕ ਹੈ, ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ।